ਟੂਰਨਾਮੈਂਟ ਤੇ ਇਹ ਨਹੀਂ ਵੀ ਕਦੇ ਮਿਸ ਕੀਤਾ।
ਕੈਨੇਡਾ ਤੋਂ ਹਰ ਸਾਲ ਆਉਂਦੇ ਹੋ?
ਹਰੇਕ ਸਾਲ। ਇੱਕ ਵਾਰੀ ਤੁਹਾਨੂੰ ਗੱਲ ਦੱਸਦਾ, ਕੋਵਿਡ ਦੇ ਦੌਰਾਨ 2020 ਦਾ ਟੂਰਨਾਮੈਂਟ ਹੋਇਆ ਨਾ, 2021 ਚ ਅਸੀਂ ਆਪਣੇ ਭਤੀਜੇ ਦਾ ਵਿਆਹ ਕਰਨ ਆਏ ਮਾਰਚ ਵਿੱਚ। ਉਹ ਮੁੰਡੇ ਕਹਿੰਦੇ ਵੀਰ ਆਪਣਾ ਤਾਂ ਗੈਪ ਪੈ ਗਿਆ। ਮੈਂ ਕਿਹਾ ਠੀਕ ਆ, ਅਸੀਂ ਇੱਕ ਦਿਨ ਦਾ ਹੋਰ ਕਰਾਤਾ ਅਪ੍ਰੈਲ 'ਚ। ਫਿਰ ਨਵੰਬਰ 'ਚ ਫੇਰ ਹੋਇਆ ਉਸੇ ਸਾਲ 'ਚ। ਸੋ ਕਬੱਡੀ ਵਾਸਤੇ ਤਾਂ ਆਪਣੇ ਵੱਲੋਂ ਅਸੀਂ ਜਿੰਨੀ ਕੋਸ਼ਿਸ਼ ਕਰ ਸਕਦੇ ਸੀ ਅਸੀਂ ਕਰ ਰਹੇ ਹਾਂ ਵੀ ਕੀਤੀ ਵੀ ਹੈ, ਹਨਾ। ਪਰ ਹੁਣ ਥੋੜਾ ਮਨ, ਥੋੜਾ ਨਹੀਂ ਕਾਫੀ ਮਨ ਅੱਕ ਗਿਆ।
ਬਾਈ ਤੁਸੀਂ ਨਾ ਇੱਕ ਇਮੋਸ਼ਨਲ ਵੀ ਸੀਗੇ ਉਸ ਗਰਾਊਂਡ ਦੇ ਵਿੱਚ, ਜਦੋਂ ਜਿਹਨੂੰ ਤੁਸੀਂ ਨੇ 24-25 ਸਾਲ ਦਿੱਤੇ ਨੇ ਜਿਸ ਗਰਾਊਂਡ ਨੂੰ ਪ੍ਰਮੋਟ ਕਰਨ ਦੇ ਲਈ, ਪੈਸਾ ਵੀ ਲਾਇਆ ਫਾਈਨੈਂਸ਼ੀਅਲੀ ਤੌਰ ਤੇ ਵੀ ਹਨਾ ਤੁਸੀਂ ਕਰਦੇ ਰਹੇ, ਇਮੋਸ਼ਨਲ ਵੀ ਸੀਗੇ।
ਬਿਲਕੁਲ। ਬਿਲਕੁਲ। ਹਾਂਜੀ ਹਾਂਜੀ ਹਾਂਜੀ
ਫਿਰ ਇੰਨਾ ਪਿਆਰ ਕਰਨੇ ਵਾਲਾ ਬੰਦਾ ਜਿਹੜਾ ਇੱਕ ਸਾਲ ਦੇ ਵਿੱਚ ਦੋ ਦੋ ਟੂਰਨਾਮੈਂਟ ਵਿਦੇਸ਼ ਤੋਂ ਆ ਕੇ ਕਰਵਾ ਗਿਆ, ਉਹ ਇੰਨੀਆਂ ਕੌੜੀਆਂ ਗੱਲਾਂ ਕਰ ਗਿਆ ਬਾਈ, ਐਸੇ ਕੀ ਹਾਲਾਤ ਦੇਖ ਲਏ?
ਹਾਂਜੀ। ਕੌੜੀਆਂ ਨਹੀਂ ਜੀ, ਉਹ ਵੀ ਉਸ ਦਿਨ ਸੱਚਾਈ ਸੀ। ਪਲੇਅਰਾਂ ਨੇ ਸਾਨੂੰ ਤੰਗ ਹੀ ਇੰਨਾ ਕਰਤਾ। ਇੱਕ ਮੈਂ ਹੋਰ ਗੱਲ ਕਹੂੰਗਾ ਵੀ ਜਿਹੜੇ ਜਿਹੜੇ ਵੱਡੇ ਪਲੇਅਰ ਹੁੰਦੇ ਆ ਉਹਨਾਂ ਦਾ ਰੈਫਰੀਆਂ 'ਤੇ ਵੀ ਪ੍ਰਭਾਵ ਹੁੰਦਾ ਹੈ ਨਾ। ਰੈਫਰੀ ਕਿਤੇ ਨਾ ਕਿਤੇ ਜਾ ਕੇ ਪੱਖਪਾਤ ਵੀ ਕਰ ਜਾਂਦੇ ਨੇ,
ਜਿਨ੍ਹਾਂ ਦੇ ਉੱਪਰ ਗੇਮ ਦਾ ਇਨਸਾਫ ਕਰਨ ਦੀ ਜ਼ਿੰਮੇਵਾਰੀ ਹੁੰਦੀ ਹੈ।
ਬਿਲਕੁਲ ਹੁੰਦੀ ਹੈ ਜੀ। ਮੈਂ ਆਪਣੇ ਪਿੰਡ ਆਪ ਦੇਖਿਆ। ਮੈਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਇੱਦਾਂ ਵਿੱਚ, ਹੈ ਨਾ, ਕਿਉਂਕਿ ਫਿਰ ਕੰਟਰੋਵਰਸੀ ਬਹੁਤ ਹੋ ਜਾਂਦੀ ਹੈ। ਕਰਦੇ ਨੇ, ਪਰ ਇਹ ਹੋਣਾ ਨਹੀਂ ਚਾਹੀਦਾ ਮੇਰੇ ਲਈ।
ਪੱਖਪਾਤ ਕਿਸ ਤਰ੍ਹਾਂ? ਤੁਸੀਂ ਰੈਫਰੀ ਸਾਹਿਬਾਨਾਂ ਦੇ ਉੱਪਰ ਸਿੱਧੀ ਗੱਲ ਕਹੀ ਹੈ ਕਿ ਪੱਖਪਾਤ ਹੁੰਦਾ, ਵੱਡੇ ਪਲੇਅਰ ਦਾ ਨਾਮ ਸੁਣ ਕੇ ਪ੍ਰਭਾਵ ਮੰਨਿਆ ਜਾਂਦਾ ਉਸਦਾ ਡਰ ਮੰਨਿਆ ਜਾਂਦਾ,
ਪੱਖ ਹੈ। ਹਾਂ, ਜਿਹੜਾ ਮਤਲਬ ਵੱਡਾ ਵੀ ਪਲੇਅਰ ਹੈ, ਨਹੀਂ ਵੀ ਮੰਨ ਲਿਆ ਕੋਈ ਪਲੇਅਰ ਹੈ ਇੱਕ, ਉਹ ਅਗਰੈਸਿਵਲੀ ਰੈਫਰੀ ਦੇ ਕੋਲ ਜਾ ਕੇ ਅਪਰੋਚ ਕਰਦਾ ਜਾਂ ਕੋਈ ਇੱਦਾਂ ਜਿਵੇਂ ਤੁਸੀਂ ਗੁੱਸੇ 'ਚ ਗੱਲ ਕਰਦਾ, ਉਹ ਫਿਰ ਰੈਫਰੀ ਪਤਾ ਨਹੀਂ ਕਿਹੜੀ ਗੱਲੋਂ ਕਈ ਵਾਰ ਦਬ ਜਾਂਦੇ ਨੇ, ਪਰ ਪੁਆਇੰਟਸ ਹੋ ਹੀ ਜਾਂਦੇ ਆ।
ਪੁਆਇੰਟਸ ਇੱਧਰ ਉੱਧਰ ਕਰਨ ਨੂੰ।
ਮੈਂ ਇਹ ਵੀ ਨਹੀਂ ਕਹਿੰਦਾ ਵੀ ਚਲੋ ਵੀ ਬਹੁਤ ਜ਼ਿਆਦਾ ਉਹ ਉਹਨਾਂ ਨੂੰ ਕੋਈ ਹੋਰ ਕੋਈ ਲਾਲਚ ਹੈ ਜਾਂ ਕੀ ਹੈ, ਪਰ ਉਹ ਉਹਨਾਂ ਦੇ ਪ੍ਰਭਾਵ ਥੱਲੇ ਆ ਕੇ ਕਈ ਵਾਰ ਉਹ ਗਲਤ ਫੈਸਲੇ ਕਰਦੇ ਨੇ। ਪਰ ਜੇ ਕੋਈ ਟੀਮ ਹੁਣ ਜਿਵੇਂ ਜਿਹੜੀਆਂ ਟੀਮਾਂ ਆਉਂਦੀਆਂ ਉਹਦੇ ਲਈ ਤਾਂ ਇੱਕ ਇੱਕ ਪੁਆਇੰਟ ਬਹੁਤ ਮਹੱਤਵ ਹੁੰਦਾ ਹੈ ਨਾ, ਮਹੱਤਵਪੂਰਨ ਹੁੰਦਾ। ਅਤੇ ਸਾਡਾ ਇਹ ਮੇਰੇ ਪਿੰਡ ਟੂਰਨਾਮੈਂਟ ਹੁੰਦਾ, ਮੇਰਾ ਅਤੇ ਸਾਡੀ ਕਮੇਟੀ ਦਾ, ਸਾਡੇ ਲਈ ਹਰੇਕ ਟੀਮ ਇੱਕੋ ਜਿਹੀ ਹੁੰਦੀ ਆ। ਅਸੀਂ ਐਂ ਨਹੀਂ ਕਹਿੰਦੇ, ਨਹੀਂ ਤਾਂ ਅਸੀਂ ਸਾਰੇ ਛੋਟੇ ਬੱਚਿਆਂ ਦੀਆਂ ਟੀਮਾਂ 'ਚ ਸਾਡੇ ਪਿੰਡ ਦੇ ਹੈਗੀਆਂ ਟੀਮਾਂ, ਫਿਰ ਤਾਂ ਅਸੀਂ ਸਾਰੀਆਂ ਅਸੀਂ ਜਿਤਾ ਸਕਦੇ ਹਾਂ ਸਾਡੇ ਪਿੰਡ ਦੀਆਂ। ਪਰ ਅਸੀਂ ਸੁਖਮਨੀ ਸਾਹਿਬ ਮਹਾਰਾਜ ਦਾ ਪਾਠ ਅਸੀਂ ਸੁਖਮਨੀ ਸਾਹਿਬ ਦਾ ਕਰਾਉਂਦੇ ਹਾਂ ਪਹਿਲੇ ਦਿਨ ਹਮੇਸ਼ਾ ਹੀ, ਉਹਨਾਂ ਤੋਂ ਬਿਨਾਂ ਸੋਚੇ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਪ੍ਰਕਾਸ਼ ਕਰਾਉਂਦੇ ਉੱਥੇ ਸਟੇਡੀਅਮ 'ਚ। ਅਤੇ ਉਹ ਤੋਂ ਬਾਅਦ ਫਿਰ ਜਦੋਂ ਇੱਥੋਂ ਸ਼ੁਰੂਆਤ ਕਰ, ਅਸੀਂ ਬੇਈਮਾਨੀ ਕਿਵੇਂ ਕਰ ਸਕਦੇ ਹਾਂ ਫਿਰ? ਛੋਟੇ ਵੱਡੇ ਲਾ ਕੇ ਜੀ 20,000 ਪਲੇਅਰ ਹੋਊਗਾ, ਛੋਟੇ ਤੋਂ ਲੈ ਕੇ ਉੱਤੇ ਤੱਕ। ਪੈਸਾ ਕਿੰਨਿਆਂ ਨੂੰ ਮਿਲਦਾ? 200-250 ਨੂੰ।
ਜ਼ਿਆਦਾ ਜਿਹੜੇ ਕਮਾਉਂਦੇ।
ਪਰ ਉਹਨਾਂ ਦੀ ਮਿਹਨਤ ਵੀ ਤਾਂ ਹੈ, ਜੇ ਉਹ ਪੈਸਾ ਲੈਣ ਦੇ ਕਾਬਲ ਨੇ ਤਾਂ ਹੀ ਹੋਇਆ ਨਾ।
ਬਿਲਕੁਲ ਮਿਹਨਤ ਆ, ਪਰ ਬਾਕੀ ਫਿਰ ਪਿੱਛੇ ਵਾਲਿਆਂ ਨੂੰ ਕਦੋਂ ਕੌਣ ਲੈ ਕੇ ਆਊਗਾ ਅੱਗੇ? ਜੇ ਆਪਾਂ 10,000 ਚੋਂ 200-250 ਕਹਿੰਦੇ ਆ ਵੀ ਘੱਟ ਘੱਟ ਤੋਂ ਘੱਟ 5-6 ਹਜ਼ਾਰ ਤਾਂ ਪਲੇਅਰ ਹੋਵੇ ਨਾ ਉਸ ਲੈਵਲ ਦਾ, ਫਿਰ ਉਹ ਕਾਹ ਤੋਂ ਨਹੀਂ ਬਣ ਰਿਹਾ? ਕਿਉਂਕਿ ਅਸੀਂ ਇੱਕ ਲੈਵਲ, ਜਿਵੇਂ ਹੁਣ ਕਮੇਟੀਆਂ ਵਾਲਿਆਂ ਦੇ ਵੀ ਜ਼ਿਆਦਾਤਰ ਕਮੇਟੀਆਂ ਦਾ ਇਹ ਹੁੰਦਾ ਵੀ ਉਹ ਫਲਾਣਾ ਪਲੇਅਰ ਆਵੇ, ਫਲਾਣਾ ਪਲੇਅਰ ਆਵੇ, ਉਹਨਾਂ ਨੂੰ ਹੀ ਸੱਦਦੇ ਆ। ਕਿਉਂ ਨਾ ਅਸੀਂ ਜਿਹੜੀਆਂ ਨਵੀਆਂ ਟੀਮਾਂ ਹੈਗੀਆਂ ਨੇ ਉਹਨਾਂ ਨੂੰ ਸੱਦੀਏ, ਇਹ ਵੀ ਹੈ। ਪਰ ਉਹ ਫਿਰ ਸਾਨੂੰ ਐ ਹੋਣਾ ਚਾਹੀਦਾ ਵੀ ਹਾਂ, ਅਸੀਂ ਵਾਕਈ ਫਿਰ ਕਬੱਡੀ ਵਾਸਤੇ ਉਹ ਕਰਦੇ ਹਾਂ। ਅਸੀਂ ਵੀ ਕੁਝ ਕਈ ਵਾਰ ਗਲਤੀਆਂ ਕਰੀਆਂ, ਅਸੀਂ ਵੀ ਟਰਾਈ ਕੀਤੀ ਹੈ ਵੀ ਫਲਾਣੀ ਟੀਮ ਨੂੰ ਸੱਦ ਲਓ, ਫਲਾਣੀ ਨੂੰ ਸੱਦ ਲਓ, ਪਰ ਇਹ ਐ ਨਹੀਂ, ਜਿਹੜੇ ਪੇਂਡੂ ਟੂਰਨਾਮੈਂਟ ਆ ਇਹ ਖਤਮ ਹੋ ਰਹੇ ਨੇ। ਕਬੱਡੀ ਦੇ ਵਿੱਚ ਕੋਈ ਸਿਸਟਮ ਨਹੀਂ ਜੀ ਹੈਗਾ ਇਹਨਾਂ, ਨਾ ਇਹਨਾਂ ਦਾ ਕੋਈ ਟਾਈਮ ਹੈ, ਨਾ ਕੋਈ ਗਰਾਊਂਡ ਦਾ ਸਾਈਜ਼ ਹੈ, ਨਾ ਕੋਈ ਰੂਲ ਨੇ। ਤੁਸੀਂ ਐਂ ਦੱਸੋ ਵੀ ਜਦੋਂ ਕਿਸੇ ਚੀਜ਼ ਦੇ ਰੂਲ ਹੀ ਨਹੀਂ ਹੈਗੇ, ਨੋਰਮਲ ਗੱਲਾਂ ਨੇ, ਕਿਤੇ ਜੀ ਫਸਟ ਟੱਚ ਹੈ, ਕਿਤੇ ਜੀ ਲਿੰਕ ਹੈ, ਕਿਤੇ ਜੀ ਦਾਇਰਾ ਜਿਹੜਾ ਕਬੱਡੀ ਦਾ 70 ਫੁੱਟ ਦਾ, ਕਿਤੇ 65 ਫੁੱਟ ਦਾ, ਕਿਤੇ ਈਵਨ ਸਾਡੇ ਉੱਥੇ ਈਵਨ ਬਾਹਰ, ਚਲੋ ਉੱਥੇ ਹੀ ਸਾਡੇ ਬਾਹਰ ਵੀ ਕਈ ਵਾਰ ਜਦੋਂ ਕੱਪ ਹੁੰਦੇ ਆ ਵੱਡੇ ਵੱਡੇ, ਉਹ ਰੈਕਟੈਂਗਲ ਟਾਈਪ ਦਾ ਹੀ ਗਰਾਊਂਡ ਬਣ ਜਾਂਦਾ। ਹੁਣ ਜਿਹੜੇ ਬੰਦੇ ਨੇ ਪਹਿਲੀ ਵਾਰ ਦੇਖਣੀ ਆ, ਉਹਨੇ ਪਹਿਲਾਂ ਦੇਖਣਾ ਵੀ ਗਰਾਊਂਡ ਤੇ ਇਹਨਾਂ ਦਾ ਇਦਾਂ ਦਾ ਹੀ ਹੈ ਨਾ, ਇਹ ਰਾਊਂਡ ਤਾਂ ਹੈ ਨਹੀਂ, ਹੈ ਸਰਕਲ ਹੈ।
ਜਦ ਕਿ ਹੈ ਸਰਕਲ ਸਟਾਈਲ,
ਹੁਣ ਜਦੋਂ ਤੁਸੀਂ ਛੋਟੀ ਛੋਟੀਆਂ ਚੀਜ਼ਾਂ ਨੂੰ ਇਹ ਦੇਖੋਗੇ, ਫਿਰ ਅਸੀਂ ਕਹਿ ਦਿੰਦੇ ਵੀ ਉੱਤੇ ਤੱਕ, ਉੱਤੇ ਤੱਕ ਕਦੋਂ ਜਾਊਗੀ? ਜਦੋਂ ਤੁਹਾਡਾ ਕੋਈ ਸਿਸਟਮ ਹੀ ਨਹੀਂ ਹੈ, ਕੋਈ ਟਾਈਮ ਨਹੀਂ ਹੈ। ਹਰੇਕ ਟੀਮ ਦਾ, ਹਰੇਕ ਸੱਚ ਮੈਚ ਤੁਸੀਂ ਈਵਨ ਹਾਕੀ ਹੈ, ਸਾਡੇ ਉੱਥੇ ਆਈਸ ਹਾਕੀ ਹੁੰਦੀ ਹੈ, ਉਹਨਾਂ ਦਾ ਵੀ ਟਾਈਮ ਹੁੰਦਾ, ਬਾਸਕਟਬਾਲ ਦਾ ਟਾਈਮ ਹੈ, ਹੋਰ ਚੀਜ਼ਾਂ ਦਾ ਟਾਈਮ, ਈਵਨ ਨੈਸ਼ਨਲ ਸਟਾਈਲ ਜਿਹੜੀ ਆਪਾਂ ਬੋਲਦੇ ਹਾਂ ਇੱਥੇ, ਉਹਦਾ ਵੀ ਟਾਈਮ ਹੈ।
ਜਦ ਕਿ ਇੱਥੇ ਤਾਂ ਚਾਰ ਚਾਰ ਕਬੱਡੀਆਂ ਦੇ ਮੈਚ ਕਰੋ।
ਤਿੰਨ ਤਿੰਨ ਕਬੱਡੀਆਂ, ਕਿਤੇ ਤੁਸੀਂ 45 45 ਮਿੰਟ ਹੈਗਾ ਉਹ। ਫਿਰ ਜਦੋਂ ਤੁਹਾਡਾ ਬੇਸ ਹੀ ਨਹੀਂ ਬਣ ਰਿਹਾ ਅਜੇ ਤੱਕ, ਇਹ ਤਾਂ ਆਏ ਆ ਵੀ ਬਈ ਜਿਵੇਂ ਛੁਰਲੀਆਂ ਚੱਲ ਰਹੀਆਂ ਵੀ ਠੀਕ ਆ, ਉਦੋਂ ਅਸਮਾਨ ਵੀ ਚਮਕ ਰਿਹਾ, ਤੁਹਾਨੂੰ ਸਾਡੀ ਚਕਾ ਚਾਹੁੰਦਾ, ਪਰ ਉਹ ਤੋਂ ਬਾਅਦ ਹੈ ਕੀ ਹੈ? ਹੈ ਰਾਖ ਹੈ। ਪਰ ਜਿਹੜੇ ਹਿਸਾਬ ਨਾਲ ਹੁਣ ਚੱਲ ਰਿਹਾ, ਲੋਕਾਂ ਨੂੰ ਵੀ ਪਤਾ, ਤੇ ਉਹ ਫਿਰ ਮੈਂ ਲਿਖ ਕੇ ਦੇਣ ਨੂੰ ਤਿਆਰ ਆ ਵੀ ਆਉਣ ਵਾਲੇ 5, 10, 15 ਸਾਲਾਂ ਤੱਕ ਤਾਂ ਇਹ ਜਾਣ ਨੂੰ ਤਿਆਰ ਨਹੀਂ ਜਾ ਸਕਦੀ ਓਲੰਪਿਕ 'ਚ। ਆਪਣੇ ਗਰਾਊਂਡਾਂ 'ਚ ਖਤਮ ਹੋ ਰਹੀ ਹੈ ਜੀ। ਆਪਣੇ ਗਰਾਊਂਡਾਂ ਦੇ ਵਿੱਚ ਤੁਸੀਂ, ਅਸੀਂ ਵੀ ਸੁਣਿਆ ਸੀ, ਤੁਹਾਡੇ ਨਾਲ ਵੀ ਗੱਲ ਹੋਈ ਹੈ ਵੀ 70% ਵੀ ਮਾਲਵੇ ਦੇ ਟੂਰਨਾਮੈਂਟ ਖਤਮ ਹੋ ਗਏ ਆ ਹੁਣ।
ਕਬੱਡੀ ਦੇ ਵਿੱਚ।
ਹਾਂ, ਠੇਕੇਦਾਰੀ ਵਾਲਾ ਸਿਸਟਮ ਜ਼ਿਆਦਾ ਹੋ ਗਿਆ। ਆ ਵੀ ਕਰਦਾ, ਤੁਸੀਂ ਯਕੀਨ ਕਰਿਓ ਬਈ ਟੀਮਾਂ ਬੁਲਾਉਣ ਤੱਕ, ਰੈਫਰੀ ਹੂਟਰ ਕਰਨ ਤੱਕ, ਬਈ ਈਵਨ ਇੱਥੇ ਤੱਕ ਜਾਲ ਜਿਹੜਾ ਹੁੰਦਾ ਲਾਇਆ ਆਲੇ ਦੁਆਲੇ ਤੇ ਸਾਊਂਡ ਸਿਸਟਮ ਹੈ, ਹੋਰ ਵੀ ਜੋ ਵੀ ਨਿੱਕ ਸੁੱਕ ਤੋਂ ਲੈ ਕੇ, ਉਹ ਕਹਿੰਦਾ ਤੁਸੀਂ ਆਰਾਮ ਨਾਲ ਬੈਠ ਜਾਓ, ਤੁਹਾਡੇ ਤਾਂ ਬਸ ਤੁਸੀਂ ਤਾਂ ਪੈਸੇ ਦੇਣੇ ਇੱਕ।
ਇਹ ਚੀਜ਼ਾਂ ਨੇ।
ਦੇ ਦੂਰ ਨਹੀਂ ਜਾਊਂਗੇ, ਕਿਉਂਕਿ ਤੁਹਾਡੇ ਜਿਹੀਆਂ ਇਮਾਨਦਾਰ ਸ਼ਖਸੀਅਤਾਂ ਦੀ ਲੋੜ ਇਸ ਮਾਂ ਨੂੰ ਹਲੇ ਵੀ ਹੈ। ਮਾਂ ਆਪਣੇ ਬੱਚਿਆਂ ਤੋਂ ਕਦੇ ਨਾਰਾਜ਼ ਨਹੀਂ ਹੁੰਦੀ। ਇੱਕ ਦਿਨ ਉਹ ਦਿਨ ਆਉਣਗੇ ਜਦੋਂ ਕਬੱਡੀ ਵੱਲੀਓਂ ਵੀ ਠੰਡੀ ਹਵਾ ਦਾ ਬੁੱਲਾ ਸਾਨੂੰ ਆਊ।
ਬਿਲਕੁਲ, ਐਸੇ ਚੀਜ਼ ਨੂੰ ਅਸੀਂ ਵੀ, ਮੈਂ ਵੀ ਚਾਹੁੰਦਾ ਜੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਜਿਹੜੀ ਚੀਜ਼ ਨਾਲ ਮਾਂ ਦਾ ਸ਼ਬਦ ਜੁੜਦਾ, ਆਪਾਂ ਉਹਦੇ ਨਾਲ ਗੱਦਾਰੀ ਨਹੀਂ ਕਰ ਸਕਦੇ, ਉਹਦੇ ਨਾਲ ਆਪਾਂ ਉਹ ਨਹੀਂ ਧੋਖਾ ਨਹੀਂ ਕਰ ਸਕਦੇ।